ਸਰਦਾਰ ਹਰਜੀਤ ਸਿੰਘ ਸੱਜਣ ਆਪਣੇ ਸਰਕਾਰੀ ਦੌਰੇ ਤੇ ਇਸ ਧਰਤੀ ਤੇ ਆਏ, ਭਾਰਤ ਵਿੱਚ ਆਏ, ਪੰਜਾਬ ਵਿੱਚ ਆਏ, ਚੰਡੀਗੜ੍ਹ ਆਏ ਔਰ ਉਹਨਾਂ ਨੇ ਆ ਕੇ ਇੱਕ ਸੱਚੇ ਪੰਜਾਬੀ ਵਾਂਗ ਮਾਣ ਹਾਸਲ ਕੀਤਾ। ਪਰ ਇਹਦੇ ਵਿੱਚ ਇੱਕ ਅਫਸੋਸ ਦਾ ਮੁਕਾਮ ਇਹ ਹੋਇਆ ਕਿ ਪੰਜਾਬ ਦਾ ਚੀਫ ਮਿਨਿਸਟਰ Captain Amarinder Singh, ਜਿਸ ਨੇ ਇਹ ਕਹਿ ਕੇ ਕਿ ਹਰਜੀਤ ਸਿੰਘ ਸੱਜਣ ਖਾਲਿਸਤਾਨ ਦਾ ਹਿਮਾਇਤੀ ਹੈ ਤੇ ਉਸ ਤੋਂ ਮਿਲਣ ਤੋਂ ਮੈਂ ਨਾ ਕਰਦਾ ਹਾਂ, ਇੰਨਾ ਹੀ ਨਹੀਂ ਉਸਨੇ ਕੀਤਾ। ਉਸ ਨੂੰ ਮੈਂ ਸਮਝਾਇਆ ਵੀ, ਇੱਕ ਵਾਰੀ ਦੱਸਿਆ ਵੀ ਵੀ ਇਸ ਤਰ੍ਹਾਂ ਦੀ ਗਲਤੀ ਨਾ ਕਰੇ ਔਰ ਇਸ ਨੂੰ ਰੀਟਰੈਕਟ ਕਰ ਸਕਦਾ ਹੈ, ਉਹ ਕਿਸੇ ਤਰੀਕੇ ਨਾਲ ਇਸ ਨੂੰ ਟਾਲ ਸਕਦਾ ਹੈ, ਪਰ ਉਸਨੇ ਇੰਨਾ ਹੀ ਨਹੀਂ ਕੀਤਾ। ਇਸ ਤੋਂ ਇਲਾਵਾ ਉਸਨੇ ਦੋ ਤਿੰਨ ਵਾਰ ਇਹ ਬਿਆਨ ਹੋਰ ਵੀ ਦਿੱਤਾ ਔਰ ਇੱਕ ਬਿਆਨ ਵਿੱਚ ਇੱਥੋਂ ਤੱਕ ਕਹਿ ਦਿੱਤਾ ਕਿ ਪੰਜ ਵਜ਼ੀਰ ਨੇ ਕੈਨੇਡਾ 'ਚ ਜਿਹੜੇ ਸਿੱਖ, ਪੰਜੇ ਦੇ ਪੰਜੇ ਖਾਲਿਸਤਾਨੀ ਨੇ। ਉਹਨੇ ਤਾਂ ਹੋਰ ਦੂਜੀਆਂ ਪਾਰਟੀਆਂ ਦੇ ਸੁੱਖ ਧਾਲੀਵਾਲ ਤੇ ਹੋਰਾਂ ਦਾ ਵੀ ਨਾਂ ਲੈ ਦਿੱਤੇ ਵੀ ਯਾਨੀ ਕਿ ਜਿੰਨੇ ਸਿੱਖ ਪੋਲੀਟੀਸ਼ੀਅਨ ਨੇ ਕੈਨੇਡਾ ਦੇ, ਉਹ ਸਾਰੇ ਦੇ ਸਾਰੇ ਖਾਲਿਸਤਾਨ ਦੇ ਹਮਾਇਤੀ ਨੇ। ਫਿਰ ਉਸ ਤੋਂ ਬਾਅਦ ਉਸਨੇ ਇੰਨਾ ਆਪ ਹੀ ਨਹੀਂ ਕੀਤਾ, ਸਾਰੇ ਵਜ਼ੀਰਾਂ ਨੂੰ ਵੀ ਪੰਜਾਬ ਦੇ ਨੂੰ ਕਹਿਤਾ ਵੀ ਕੋਈ ਵੀ ਜਿਹੜਾ ਹੈ ਸਰਦਾਰ ਹਰਜੀਤ ਸਿੰਘ ਸੱਜਣ ਦਾ ਮਾਨ ਸਨਮਾਨ ਕਰਨ ਵਾਸਤੇ ਨਾ ਜਾਵੇ। ਉਸਨੇ ਵੱਡੇ ਵੱਡੇ ਜਿਹੜੇ ਅਫੀਸਰ ਸਨ, ਜਿਹੜੇ ਸੈਕਟਰੀ ਆਫ ਸਟੇਟ ਸਨ, ਫਸਟ ਸੈਕਟਰੀ ਸਨ, ਪ੍ਰਿੰਸੀਪਲ ਸੈਕਟਰੀ ਸਨ ਜਾਂ ਡਿਪਟੀ ਕਮਿਸ਼ਨਰ ਸਨ, ਉਹਨਾਂ ਸਾਰਿਆਂ ਨੂੰ ਵੀ ਰੋਕ ਦਿੱਤਾ। ਇਹ ਸ਼ਰੇਆਮ ਜਿਹੜਾ ਸੀਗਾ ਇਹ ਸਰਦਾਰ ਹਰਜੀਤ ਸਿੰਘ ਸੱਜਣ ਦਾ ਵਿਰੋਧ ਕਰਨਾ ਸੀਗਾ। ਵਿਰੋਧ ਹਰਜੀਤ ਸਿੰਘ ਸੱਜਣ ਦਾ ਨਹੀਂ ਕੀਤਾ ਗਿਆ, ਕੈਨੇਡਾ ਦੇ ਡਿਫੈਂਸ ਮਿਨਿਸਟਰ ਦਾ ਕੀਤਾ ਗਿਆ। ਕੈਨੇਡਾ ਦੇ ਡਿਫੈਂਸ ਮਿਨਿਸਟਰ ਦਾ ਨਹੀਂ ਕੀਤਾ, ਸਾਰੇ ਕੈਨੇਡਾ ਦਾ ਕੀਤਾ ਗਿਆ। ਕੈਨੇਡਾ 'ਚ ਬੈਠੇ ਸਾਰੇ ਪੰਜਾਬੀਆਂ, ਭਾਰਤੀਆਂ, ਸਿੱਖਾਂ ਦਾ ਕੀਤਾ ਗਿਆ। ਔਰ ਉਸਨੇ ਜੋ ਕੁਛ ਇਹ ਕੀਤਾ, ਇਹ ਮੈਂ ਸਮਝਣਾ ਕਿ ਇਹ ਇੱਕ ਬੜੀ ਵੱਡੀ, ਬਹੁਤ ਨੀਚ ਹਰਕਤ ਸੀ, ਬੜੀ ਘਟੀਆ ਹਰਕਤ ਸੀ ਔਰ ਇਸ ਦੀ ਜਿੰਨੀ ਨਿੰਦਾ ਕੀਤੀ ਜਾਵੇ ਥੋੜ੍ਹੀ ਹੈ। ਮੈਂ ਪਹਿਲਾਂ ਚਾਹੁੰਦਾ ਸੀਗਾ ਕਿ Captain Amarinder Singh ਸ਼ਾਇਦ ਕੋਈ ਤਰੀਕਾ ਬਦਲਣਾ ਚਾਹਵੇਗਾ, ਪਰ ਉਸਨੇ ਇਹਦੇ 'ਚ ਕੋਈ ਤਬਦੀਲੀ ਨਹੀਂ ਕੀਤੀ, ਸਗੋਂ ਦਿਨ ਬ ਦਿਨ ਵੱਧਦਾ ਗਿਆ। ਔਰ ਜਿਹੜੀ ਕਾਂਗਰਸ ਪੱਖੀ ਅਖਬਾਰ ਹੈ, ਜਿਹਦੇ ਵਿੱਚ ਬਹੁਤ ਜ਼ਿਆਦਾ ਆਰ ਐਸ ਐਸ ਦਾ ਐਲੀਮੈਂਟ ਬੈਠਾ, ਉਹਨਾਂ ਨੇ ਵੀ ਇਸ Captain Amarinder Singh ਦੀ ਹਿਮਾਇਤ ਕੀਤੀ ਔਰ ਹਰਜੀਤ ਸਿੰਘ ਸੱਜਣ ਨੂੰ ਜਿਹੜਾ ਉਹਦੀ ਇੰਪੋਰਟੈਂਸ ਜਿਹੜੀ ਪੰਜਾਬ 'ਚ ਬਣਨ ਤੋਂ ਰੋਕਣ ਦੀ ਸਾਰੀ ਕੋਸ਼ਿਸ਼ ਕੀਤੀ। ਪਰ ਇਸ ਦੇ ਮੁਕਾਬਲੇ ਵਿੱਚ ਸਮੁੱਚੇ ਪੰਜਾਬੀਆਂ ਨੇ ਇਹ ਸਾਬਤ ਕਰ ਦਿੱਤਾ ਬਈ ਉਹਨਾਂ ਨੂੰ ਇਸ ਗੱਲ ਦਾ ਮਾਣ ਹੈ ਕਿ ਇੱਕ ਸਾਡਾ ਭਾਈ ਜਿਹੜਾ ਹੈ ਉਹ ਦੁਨੀਆ ਦੀ ਛੇਵੀਂ ਵੱਡੀ ਤਾਕਤ ਕੈਨੇਡਾ ਦਾ ਡਿਫੈਂਸ ਮਿਨਿਸਟਰ ਬਣਿਆ ਔਰ ਕਦੇ ਮੁੜ ਕੇ ਪਤਾ ਨਹੀਂ ਕੋਈ ਹੋਰ ਬਣਦਾ ਹੈ ਕਿ ਨਹੀਂ। ਇਹ ਜਿਹੜੀ ਸ਼ਾਨ ਔਰ ਹਾਸਲ ਕੀਤੀ ਹੈ ਸਿੱਖਾਂ ਨੇ ਜਾਂ ਪੰਜਾਬੀਆਂ ਨੇ ਜਾਂ ਭਾਰਤੀਆਂ ਨੇ, ਉਹਨਾਂ ਸਾਰਿਆਂ ਨੇ ਇਸ ਦੇ ਉੱਤੇ ਆਪਣਾ ਮਾਣ ਜ਼ਾਹਿਰ ਕੀਤਾ। ਹਰ ਪਾਰਟੀ ਨੇ ਇਸ ਗੱਲ ਤੇ ਬੜੀ ਖੁਸ਼ੀ ਜ਼ਾਹਿਰ ਕੀਤੀ। ਕੈਨੇਡਾ ਦਾ ਡਿਫੈਂਸ ਮਿਨਿਸਟਰ ਭਾਰਤ ਵਿੱਚ ਕੋਈ ਕੰਟਰੈਕਟ ਸਾਈਨ ਕਰਨ ਆਇਆ ਸੀਗਾ ਔਰ ਉਸਨੇ ਡਿਫੈਂਸ ਮਿਨਿਸਟਰ ਜਿਹੜਾ ਅਰੁਣ ਜੇਤਲੀ ਔਰ ਜਿਹੜੀ ਫਾਰਨ ਮਿਨਿਸਟਰ ਸੁਸ਼ਮਾ ਸਵਰਾਜ ਨੂੰ ਮਿਲਣਾ ਸੀ, ਔਰ ਇਸੇ ਤਰ੍ਹਾਂ ਹੀ ਉਹਨੇ ਇਹਨਾਂ ਦੇ ਨਾਲ ਕੋਈ ਮੁਆਹਦਿਆਂ ਦੇ ਉੱਤੇ ਦਸਤਖਤ ਵੀ ਕਰਨੇ ਸਨ। ਦੋਨਾਂ ਕੋਲ ਮਿਲਿਆ ਵੀ, ਦੋਨਾਂ ਬੜੇ ਸ਼ਾਨ ਨਾਲ ਮਿਲਿਆ। ਜਦੋਂ ਦਿੱਲੀ 'ਚ ਪਹੁੰਚਿਆ ਤੇ ਦਿੱਲੀ 'ਚ ਉਹਨਾਂ ਨੂੰ ਤਿੰਨਾਂ ਫੌਜੀ ਦਸਤਿਆਂ ਵੱਲੋਂ ਗਾਰਡ ਆਫ ਆਨਰ ਪੇਸ਼ ਕੀਤਾ ਗਿਆ, ਜਿਹੜਾ ਕਿ ਭਾਵੇਂ ਰਸਮੀ ਹੈ, ਪਰ ਇਹ ਇੱਕ ਬੜੀ ਵੱਡੀ ਮਾਣ ਵਾਲੀ ਗੱਲ ਸੀ ਕਿ ਇੱਕ ਸਿੱਖ ਔਰ ਇੱਕ ਪੰਜਾਬੀ, ਇੱਕ ਭਾਰਤੀ ਜਿਹੜਾ ਦੂਜੇ ਮੁਲਕ ਵਿੱਚੋਂ ਇਸ ਮੁਲਕ ਵਿੱਚ ਆ ਰਿਹਾ ਹੈ ਔਰ ਉਸ ਨੂੰ ਇਹ ਮਾਣ ਦਿੱਤਾ ਗਿਆ। ਮੈਂ ਸਮਝਦਾ ਵੀ ਇਹ ਇੱਕ ਬੜੀ ਵੱਡੀ ਮਾਣ ਵਾਲੀ ਗੱਲ ਸੀ। ਫਿਰ ਜਦੋਂ ਸਰਦਾਰ ਹਰਜੀਤ ਸਿੰਘ ਸੱਜਣ ਦਰਬਾਰ ਸਾਹਿਬ ਪਹੁੰਚਿਆ ਤੇ ਉਸ ਨੂੰ ਦਰਬਾਰ ਸਾਹਿਬ ਦੀ ਮੈਨੇਜਮੈਂਟ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਾਰਾ ਜ਼ੋਰ ਲਾ ਕੇ ਉਹਦੀ ਸੁਰੱਖਿਆ ਵਾਸਤੇ ਇੰਨਾ ਕਰਨਾ ਪਿਆ ਕਿ ਬਹੁਤੇ ਲੋਕ ਉਹਦੇ ਨਜ਼ਦੀਕ ਨਾ ਆ ਸਕਣ। ਪਰ ਲੋਕਾਂ ਨੇ ਦੇਖਿਆ ਵੀ ਕਿੰਨੇ ਲੋਕ ਉਤਸ਼ਾਹ ਵਿੱਚ ਸਨ ਉਸ ਦਾ ਸਵਾਗਤ ਕਰਨ ਲਈ, ਉਸ ਨੂੰ ਜੀ ਆਇਆਂ ਕਹਿਣ ਵਾਸਤੇ। ਸ਼੍ਰੋਮਣੀ ਕਮੇਟੀ ਜਾਂ ਅਕਾਲੀ ਦਲ ਜਾਂ ਹੋਰ ਪਾਰਟੀਆਂ ਦੇ ਨੁਮਾਇੰਦਿਆਂ ਵਿੱਚੋਂ ਵੀ ਬਹੁਤ ਥੋੜ੍ਹਿਆਂ ਨੂੰ ਉਹਨਾਂ ਦੇ ਨਜ਼ਦੀਕ ਆਉਣ ਦਿੱਤਾ ਗਿਆ। ਸੁਰੱਖਿਆ ਦੇ ਕਾਰਨਾਂ ਕਰਕੇ ਅਜਿਹਾ ਕਰਨਾ ਪੈਣਾ ਸੀਗਾ। ਤੋ ਪਰ ਇਹ ਮੈਂ ਦੇਖਣਾ ਦੱਸਣਾ ਚਾਹੁੰਦਾ ਸੀ ਵੀ ਲੋਕ ਜਿਹੜੇ ਨੇ, ਭਾਵੇਂ ਅੰਮ੍ਰਿਤਸਰ ਦਾ ਏਅਰਪੋਰਟ ਹੈ, ਭਾਵੇਂ ਚੰਡੀਗੜ੍ਹ ਗਏ ਨੇ, ਭਾਵੇਂ ਜਲੰਧਰ ਗਏ ਨੇ, ਭਾਵੇਂ ਪਿੰਗਲਵਾੜੇ ਗਏ ਨੇ, ਕਿਸ ਤਰ੍ਹਾਂ ਉਹਨਾਂ ਨੂੰ ਲੋਕਾਂ ਨੇ ਆਪਣੀਆਂ ਅੱਖਾਂ ਦੇ ਬਿਠਾਇਆ ਔਰ ਉਹਨਾਂ ਦੇ ਰਾਹ 'ਚ ਅੱਖਾਂ ਵਿਛਾਈਆਂ ਨੇ, ਕਿਵੇਂ ਮਾਣ ਕੀਤਾ। ਇਹ ਲੋਕਾਂ ਦੇ ਅੰਦਰ ਜੋ ਮਾਣ, ਜੋ ਗਰਵ ਸੀ, ਜੋ ਲੋਕਾਂ ਦੇ ਇਸ ਗੱਲ ਦਾ ਅਹਿਸਾਸ ਆ ਰਿਹਾ ਸੀ ਕਿ ਇਹ ਵਡੱਪਨ ਸਿਰਫ ਸਰਦਾਰ ਹਰਜੀਤ ਸਿੰਘ ਸੱਜਣ ਦਾ ਨਹੀਂ, ਸਾਰਾ ਸਾਡੇ ਸਿੱਖਾਂ ਦਾ, ਸਾਰੇ ਪੰਜਾਬੀਆਂ ਦਾ, ਸਾਰੇ ਭਾਰਤੀਆਂ ਦਾ, ਸਾਊਥ ਏਸ਼ੀਆ ਦੇ ਲੋਕਾਂ ਦਾ, ਇੱਕ ਗੋਰਿਆਂ ਦਾ ਮੁਲਕ ਜਿੱਥੇ ਉੱਨੀ ਸੌ ਚੌਦਾਂ ਵਿੱਚ ਉਹਨਾਂ ਨੂੰ ਵੜਨ ਨਹੀਂ ਸੀ ਦਿੱਤਾ ਜਾਂਦਾ, ਉਹਨਾਂ ਦੇ ਕਾਮਾਗਾਟਾ ਮਾਰੂ ਜਹਾਜ਼ ਨੂੰ ਜਿਹੜਾ ਉੱਥੋਂ ਵਾਪਸ ਤੋਰ ਦਿੱਤਾ ਗਿਆ ਸੀਗਾ, ਔਰ ਉਸ ਮੁਲਕ ਵਿੱਚ ਸਾਡੇ ਪੰਜ ਵਜ਼ੀਰ ਨੇ ਔਰ ਉਹਨਾਂ ਚੋਂ ਇੱਕ ਵਜ਼ੀਰ ਜਿਹੜਾ ਉਹ ਆ ਕੇ ਆਪਣੀ ਜਿਹੜੀ ਹੈ ਇਸ ਧਰਤੀ ਦੇ ਉੱਤੇ ਜਿਹੜਾ ਨਤਮਸਤਕ ਹੋਇਆ। ਮੈਂ ਉਸਨੇ ਆ ਕੇ ਇਸ ਧਰਤੀ ਦੇ ਉੱਤੇ ਦੁਬਾਰਾ ਚਰਨ ਰੱਖੇ ਨੇ ਇੰਨੇ ਸਾਲਾਂ ਬਾਅਦ ਆ ਕੇ, ਤੇ ਆਪਣੇ ਪਿੰਡ ਬਵੇਲੀ, ਜਿਹੜਾ ਕਿ ਸ਼ਹੀਦੀਆਂ ਦਾ ਪਿੰਡ ਹੈ, ਜਿੱਥੇ ਸ਼ਹੀਦੀਆਂ ਵੀ ਹੋਈਆਂ, ਬੱਬਰਾਂ ਦੀਆਂ ਸ਼ਹੀਦੀਆਂ ਹੋਈਆਂ ਸੀਗੀਆਂ ਪਹਿਲੀ ਸਤੰਬਰ ਉੱਨੀ ਸੌ ਤੇਈ ਦੇ ਦਿਨ, ਤੋਂ ਉਹ ਉਸ ਥਾਂ ਤੇ ਆਇਆ। ਤੇ ਮੈਂ ਸਮਝਦਾ ਵੀ Captain Amarinder Singh ਨੇ ਜੋ ਕੁਝ ਕੀਤਾ ਹੈ, ਉਹ ਜਿੰਨੀ ਉਸ 'ਤੇ ਨਿੰਦਾ ਕੀਤੀ ਜਾਏ ਥੋੜ੍ਹੀ। ਮੈਂ Captain Amarinder Singh ਦਾ ਹਿਮਾਇਤੀ ਰਿਹਾ। ਜਦੋਂ ਸਾਡੇ ਆਮ ਪੰਜਾਬ ਅਸੈਂਬਲੀ ਦੀਆਂ ਚੋਣਾਂ ਹੋਈਆਂ, ਮੈਂ ਸਭ ਤੋਂ ਵੱਧ ਹਿਮਾਇਤ Captain Amarinder Singh ਦੀ ਇਸ ਕਰਕੇ ਕੀਤੀ ਹੈ ਕਿਉਂਕਿ ਮੈਂ ਸਮਝਦਾ ਸੀ ਵੀ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਪੰਜਾਬ ਦੇ ਭਲੇ ਵਿੱਚ ਨਹੀਂ ਹੈ, ਕਿਉਂਕਿ ਸੈਂਟਰ ਦੇ ਵਿੱਚ ਜਿਹੜੇ ਇਹਨਾਂ ਦੇ ਆਗੂ ਬੈਠੇ ਨੇ ਸੰਜੇ ਸਿੰਘ ਕੇਜਰੀਵਾਲ ਤੇ ਇਹ ਜਿਹਨੇ ਦੁਰਗੇਸ਼ ਪਾਠਕ, ਇਹ ਸਾਰੇ ਪੰਜਾਬ ਨੂੰ ਲੁੱਟਣ ਵਾਸਤੇ ਆਏ ਨੇ ਔਰ ਇਹਨੂੰ ਆਪਣੀ ਮੰਡੀ ਸਮਝ ਕੇ ਵਰਤ ਰਹੇ ਨੇ। ਜੇਕਰ ਉਹਨਾਂ ਦਾ ਦਖਲ ਨਾ ਹੁੰਦਾ ਤੇ ਸ਼ਾਇਦ ਆਮ ਆਦਮੀ ਪਾਰਟੀ ਪ੍ਰਤੀ ਮੇਰੀ ਜਾਂ ਆਮ ਲੋਕਾਂ ਦੀ ਪਹੁੰਚ ਜਿਹੜੀ ਹੈ ਉਹ ਵੱਖਰੀ ਹੁੰਦੀ, ਕਿਉਂਕਿ ਸਾਨੂੰ ਹਰਵਿੰਦਰ ਸਿੰਘ ਫੂਲਕਾ ਵਰਗਿਆਂ ਸ਼ਖਸੀਅਤਾਂ ਦੇ ਉੱਤੇ ਸਾਨੂੰ ਕੋਈ ਗਿਲਾ ਨਹੀਂ ਹੈ ਔਰ ਔਰ ਉਹਨਾਂ ਨੂੰ ਵੀ ਅੱਗੇ ਨਹੀਂ ਆਉਣ ਦਿੱਤਾ ਗਿਆ ਔਰ ਸਾਰੀ ਕੋਸ਼ਿਸ਼ ਕੀਤੀ ਗਈ ਸੀ ਵੀ ਉਹਨਾਂ ਨੂੰ ਜਿਹੜੇ ਵਿੱਚੋਂ ਜਿਹੜੇ ਸੀਨੀਅਰ ਪੰਜਾਬੀ ਨੇ ਉਹਨਾਂ ਨੂੰ ਡੇਗਿਆ ਜਾਏ ਤੇ ਸਾਰੀ ਤਾਕਤ ਆਪਣੇ ਹੱਥ ਰੱਖੀ ਜਾਏ। ਪਰ ਨਰ ਚਾਹਤ ਕਛ ਔਰ ਔਰੇ ਕੀ ਔਰੇ ਭਈ, ਜਿਸ ਤਰ੍ਹਾਂ ਗੁਰਬਾਣੀ ਚ ਆਉਂਦਾ ਹੈ, ਉਹ ਇਸ ਤਰ੍ਹਾਂ ਹੋਣਾ ਹੀ ਸੀਗਾ। ਪਰ ਅਸੀਂ Captain Amarinder Singh ਦੀ ਰੱਜ ਕੇ ਸਪੋਰਟ ਕੀਤੀ ਔਰ ਇਹ ਸੋਚ ਕੇ ਕੋਈ ਨਹੀਂ ਕੀਤੀ ਵੀ ਕਾਂਗਰਸੀ, ਹਾਲਾਂਕਿ ਕਾਂਗਰਸ ਦੀ ਸਪੋਰਟ ਕਰਨਾ ਸਾਡੇ ਲਈ ਮੁਮਕਿਨ ਨਹੀਂ ਸੀ। ਕਾਂਗਰਸ ਨੇ ਸਿੱਖਾਂ ਤੇ ਜ਼ੁਲਮ ਕੀਤੇ ਸੀ, ਜੂਨ ਚੁਰਾਸੀ 'ਚ ਕੀਤੇ ਸੀ, ਨਵੰਬਰ ਚੁਰਾਸੀ 'ਚ, ਖੂਨੀ ਨਵੰਬਰ 'ਚ ਕੀਤੇ ਸੀ। ਉਸ ਤੋਂ ਬਾਅਦ ਜਿਹੜੇ ਵੁੱਡ ਰੋਜ਼ ਆਪਰੇਸ਼ਨ ਹੈ ਚੁਰਾਸੀ ਤੋਂ ਬਾਅਦ ਜਿਹੜਾ ਨਵੰਬਰ ਤੱਕ ਚੱਲਦਾ ਰਿਹਾ, ਉਹਦੇ 'ਚ ਵੀ ਕੀਤੇ ਸਨ। ਚੁਰਾਸੀ ਤੋਂ ਬਾਅਦ ਬਾਨਵੇਂ ਤੋਂ ਲੈ ਕੇ ਚੁਰਾਨਵੇਂ ਪਚਾਨਵੇਂ ਤੱਕ Captain Amarinder Singh ਨੇ ਤਾਂ ਆਪ ਇਹਨਾਂ ਗੱਲਾਂ ਤੇ ਜਿਹੜਾ ਪ੍ਰੋਟੈਸਟ ਉਦੋਂ ਕੀਤਾ ਸੀਗਾ। ਬੇਅੰਤ ਸਿੰਘ ਤੇ ਕੇਪੀ ਗਿੱਲ ਦੀ ਸਰਕਾਰ ਨੇ ਹਜ਼ਾਰਾਂ ਸਿੱਖਾਂ ਦਾ ਘਾਣ ਕੀਤਾ ਸੀਗਾ ਤੇ ਕਾਂਗਰਸ ਪਾਰਟੀ ਦੀ ਹਿਮਾਇਤ ਕਰਨ ਦਾ ਕੋਈ ਮਤਲਬ ਨਹੀਂ ਸੀ। ਫਿਰ ਵੀ ਅਸੀਂ ਇਸ ਕਰਕੇ ਕੀਤੀ ਕਿ ਅਸੀਂ ਕਾਂਗਰਸ ਦੀ ਸਪੋਰਟ ਨਹੀਂ ਕਰ ਰਹੇ, Captain Amarinder Singh ਦੀ ਕਰ ਰਹੇ ਹਾਂ। Captain Amarinder Singh ਨੇ ਉੱਨੀ ਸੌ ਚੁਰਾਸੀ ਦਰਬਾਰ ਸਾਹਿਬ ਤੇ ਹਮਲੇ ਤੇ ਅਸਤੀਫਾ ਰੋਸ ਵਜੋਂ ਦਿੱਤਾ। ਫਿਰ ਛਿਆਸੀ ਜਦੋਂ ਸੁਰਜੀਤ ਬਰਨਾਲੇ ਨੇ ਹਮਲਾ ਕੀਤਾ ਤੇ ਕੈਪਟਨ ਨੇ ਅਸਤੀਫਾ ਦਿੱਤਾ। ਕੱਦੂ ਖੇੜੇ 'ਚ ਜਦੋਂ ਪੰਜਾਬੀ ਦੇ ਨਾਂ ਤੇ ਧੋਖਾ ਕੀਤਾ ਜਾਣ ਲੱਗਾ ਸੀ, ਹਿੰਦੀ ਬੋਲੀ ਵਾਲਾ ਕਰਨ ਲੱਗੇ ਸਨ, ਤਾਂ Captain Amarinder Singh ਨੇ ਬਹੁਤ ਵਧੀਆ ਰੋਲ ਪਲੇ ਕੀਤਾ। ਫਿਰ ਜਦੋਂ ਪੰਜਾਬ ਦੇ ਪਾਣੀ ਦਾ ਟਰਮੀਨੇਸ਼ਨ ਆਫ ਵਾਟਰ ਐਗਰੀਮੈਂਟਸ ਕੀਤਾ ਤੇ Captain Amarinder Singh ਨੇ ਬੜਾ ਰੋਲ ਕੀਤਾ। ਇਹ ਚਾਰ ਉਹਦੇ ਰੋਲ ਸਨ ਹਿਸਟਰੀ 'ਚ ਕਮਾਲ ਦੇ ਸਨ। ਜੋ ਪਟਿਆਲੇ ਦੇ ਪੁਰਾਣੇ ਰਾਜੇ ਸਨ, ਯਾਦਵਿੰਦਰ ਸਿੰਘ ਨੇ ਗੱਦਾਰੀ ਕੀਤੀ, ਭੁਪਿੰਦਰਾ ਸਿੰਘ ਨੇ ਇੱਕ ਗੱਦਾਰੀ ਕੀਤੀ, ਭਾਵੇਂ ਉਹਨਾਂ ਭੁਪਿੰਦਰ ਸਿੰਘ ਨੇ ਕੋਈ ਇੱਕ ਅੱਧਾ ਚੰਗਾ ਰੋਲ ਵੀ ਕੀਤਾ ਹੋਏਗਾ। ਇਸ ਤਰ੍ਹਾਂ ਆਲਾ ਸਿੰਘ ਤੋਂ ਲੈ ਕੇ ਇਸ ਖਾਨਦਾਨ ਦੇ ਨਾਲ, ਇਸ ਰਜਵਾੜਿਆਂ ਦੇ, ਇਹਨਾਂ ਰਜਵਾੜਿਆਂ ਦੇ ਨਾਲ ਜਿਹੜੀ ਹੈ ਬਦਨਾਮੀ ਜੁੜੀ ਹੋਈ ਸੀ। ਸਿੱਖਾਂ ਦੇ ਨਾਲ ਇਹਨਾਂ ਦੀ ਗੈਰ ਸਾਰੀ ਮੰਨੀ ਗਈ ਜਾਂਦੀ ਸੀ। ਗੱਦਾਰੀ ਔਰ ਜਿਹੜਾ ਵਫਾਦਾਰੀ ਜਿਹੜੀ ਹੈ ਹਾਕਮ ਦੀ ਜਾਂ ਹਮਲਾਵਰ ਦੀ, ਇਹਨਾਂ ਦੀ ਮੰਨੀ ਜਾਂਦੀ ਸੀ। ਪਰ ਅਸੀਂ ਇਹਦੀ ਚਾਰ ਹਰਕਤਾਂ ਕਰਕੇ, ਇਹ ਕਾਰਨਾਮਿਆਂ ਕਰਕੇ, ਕਰਤੂਤ ਲਫ਼ਜ਼ ਨੈਗੇਟਿਵ ਨਹੀਂ ਹੈ, ਕਰਤੂਤਾਂ ਕਰਕੇ ਅਸੀਂ ਇਸ ਦੀ ਤਾਰੀਫ ਕੀਤੀ ਔਰ ਇਸ ਦੀ ਰੱਜ ਕੇ ਹਿਮਾਇਤ ਕੀਤੀ। ਪਰ ਮੈਂ ਮਹਿਸੂਸ ਕਰਦਾ ਵੀ ਇਹ ਇਹ ਕਹਿਣਾ ਵੀ Captain Amarinder Singh ਜਿਹੜਾ ਉਸ ਦੀ ਹਿਮਾਇਤ ਕਰਨਾ ਗਲਤ ਸੀ, ਬਿਲਕੁਲ ਨਹੀਂ ਹੈ। Captain Amarinder Singh ਦੀ ਹਿਮਾਇਤ ਜਦੋਂ ਉਦੋਂ ਕੀਤੀ ਗਈ ਉਹ ਬਿਲਕੁਲ ਠੀਕ ਠਾਕ ਸੀ, ਪਰ ਇਸਨੇ ਆਪਣੇ ਦੋ ਤਿੰਨ ਹਰਕਤਾਂ ਪਹਿਲਾਂ ਵੀ ਕਰ ਚੁੱਕਾ ਸੀ। ਪਰ ਇਹ ਜੋ ਕੁਛ ਇਹਨੇ ਕੀਤਾ, ਇਹਨੇ ਸਾਰਾ ਆਪਣਾ ਕੀਤਾ ਕਰਾਇਆ ਖੂਹ 'ਚ ਪਾਇਆ। ਸਭ ਤੋਂ ਪਹਿਲਾਂ ਇੰਦਰਾ ਨੂੰ ਇਹਨੇ ਸ਼ਹੀਦ ਕਹਿ ਕੇ ਉਹਦੇ ਜਿਹੜੀਆਂ ਪੂਜਾ ਦੀ ਕਾਰਵਾਈ ਇੱਕ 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 ਦੋ ਵਾਰੀ ਕੀਤੀ, ਰਾਜੀਵ ਦੀ ਵੀ ਕੀਤੀ, ਹਾਲਾਂਕਿ ਉਹ ਵੀ ਜਿਹੜਾ ਚੁਰਾਸੀ ਦੇ ਕਤਲੇਆਮ, ਨਵੰਬਰ ਦੇ ਕਤਲੇਆਮ ਦਾ ਜ਼ਿੰਮੇਦਾਰ ਉਹੀ ਸੀਗਾ ਜਗਦੀਸ਼ ਟਾਈਟਲਰ। ਤੇ ਫਿਰ ਜਗਦੀਸ਼ ਟਾਈਟਲਰ ਨੂੰ ਇਹਨੇ ਜਿਹੜਾ ਹੈ ਉਹ ਨਿਰਦੋਸ਼ ਸਾਬਤ ਕਰਨ ਦੀ ਵੀ ਕੋਸ਼ਿਸ਼ ਕੀਤੀ। ਅਸੀਂ ਇਹਨਾਂ ਗੱਲਾਂ ਨੂੰ ਵੀ ਅਜੇ ਨਜ਼ਰਅੰਦਾਜ਼ ਕਰਕੇ ਇਸ ਦੇ ਬਾਵਜੂਦ ਇਸ ਨੂੰ ਵੋਟਾਂ ਪਾਈਆਂ। ਪਰ ਜੋ ਇਸਨੇ ਇਹ ਹਰਕਤ ਕੀਤੀ ਹੈ, ਮੈਂ ਸਮਝਦਾ ਵੀ ਇਹਦੀ ਇਹ ਹਰਕਤ ਨਾ ਕਾਬਲੇ ਬਰਦਾਸ਼ਤ ਹੈ, ਮਾਫੀ ਦੇ ਕਾਬਲ ਨਹੀਂ ਹੈ। ਬਹੁਤ ਵੱਡੀ ਮਾਫੀ ਮੰਗੇ ਤਾਂ ਸ਼ਾਇਦ ਇਸ ਨੂੰ ਪੰਥ ਮਾਫ ਕਰ ਦੇਵੇ, ਪੰਜਾਬ ਮਾਫ ਕਰ ਦੇਵੇ, ਭਾਰਤ ਮਾਫ ਕਰ ਦੇਵੇ। ਇਹਨੇ ਤਿੰਨਾਂ ਨਾਲ ਜਿਹੜੀ ਗੱਦਾਰੀ ਕੀਤੀ ਹੈ, ਪੰਥ ਨਾਲ, ਪੰਜਾਬ ਨਾਲ ਤੇ ਭਾਰਤ ਨਾਲ। ਸਿੱਖਾਂ ਦੇ ਨਾਲ ਜਿਹੜੀ ਕਾਂਗਰਸ ਦਾ ਜ਼ੁਲਮ ਹੈ, ਸਾਡੇ ਕੋਲ ਕੋਈ ਨਵਾਂ ਨਹੀਂ ਹੈ। Captain Amarinder Singh ਤੋਂ ਪਹਿਲਾਂ ਅਸੀਂ ਪ੍ਰਤਾਪ ਸਿੰਘ ਕੈਰੋਂ ਨੇ ਪੰਜਾਬ ਨਾਲ ਜੋ ਜ਼ਿਆਦਤੀ ਕੀਤੀ ਜਾਂ ਸਿੱਖਾਂ ਨਾਲ ਉੱਨੀ ਸੌ ਸੱਠ 'ਚ ਜ਼ਿਆਦਤੀ ਕੀਤੀ, ਦਰਬਾਰ ਸਾਹਿਬ 'ਚ ਫੌਜ ਪਚਵੰਜਾ 'ਚ ਭੇਜਣ 'ਚ ਦਾ ਬੜਾ ਵੱਡਾ ਰੋਲ ਸੀ। ਉੱਨੀ ਸੌ ਸੱਠ 'ਚ ਜੋ ਇਹਨੇ ਬਠਿੰਡਾ ਜੇਲ੍ਹ 'ਚ, ਪਟਿਆਲੇ 'ਚ ਗੋਲੀ ਚਲਾਈਆਂ, ਇਸ ਤਰ੍ਹਾਂ ਦੇ ਜ਼ੁਲਮ ਕੀਤੇ ਔਰ ਪੰਜਾਬ ਦਾ ਪਾਣੀ ਰਾਜਸਥਾਨ ਨੂੰ ਦਿੱਤਾ। ਪੰਜਾਬ ਇਸ ਗੱਲ ਨੂੰ ਭੁੱਲਿਆ ਨਹੀਂ ਕਿ ਇਸਨੇ ਧੱਕਾ ਕੀਤਾ ਸੀਗਾ। ਜ਼ੈਲ ਸਿੰਘ ਨੇ ਦਰਬਾਰ ਸਾਹਿਬ ਤੇ ਹਮਲੇ 'ਚ ਪੂਰਾ ਰੋਲ ਅਦਾ ਕੀਤਾ। ਦਰਬਾਰਾ ਜ਼ਕਰੀਆ ਅਖਵਾਉਂਦਾ ਰਿਹਾ ਜਿਹੜਾ ਨੂਰ ਮਹਿਲ ਵਾਲਾ, ਉਸਨੇ ਜ਼ੁਲਮ ਕੀਤੇ। ਇਸ ਤੋਂ ਬਾਅਦ ਬੇਅੰਤ ਸਿੰਘ ਦੇ ਜ਼ੁਲਮਾਂ ਦੀ ਤਾਂ ਤੇ ਕੇ ਪੀ ਗਿੱਲ ਦੇ ਜ਼ੁਲਮਾਂ ਦੀ ਤਾਂ ਹੱਦ ਹੀ ਹੈ। ਤੇ ਬੂਟਾ ਸਿੰਘ ਜਿਹੜਾ ਜਦੋਂ ਕੈਪਟਨ ਨੇ ਅਸਤੀਫਾ ਦਿੱਤਾ, ਬੂਟਾ ਸਿੰਘ ਜਿਹੜਾ ਉਹ ਨਾਲ ਰਲ ਕੇ ਰਾਜੀਵ ਦੇ ਸਿੱਖਾਂ ਤੇ ਜ਼ੁਲਮ ਕਰਦਾ ਤੇ ਕਰਾਉਂਦਾ ਰਿਹਾ। ਪਹਿਲਾਂ ਇੰਦਰਾ ਨਾਲ ਰਲ ਕੇ, ਫਿਰ ਰਾਜੀਵ ਨਾਲ ਰਲ ਕੇ ਇਹ ਜਿਹੜਾ ਜ਼ੁਲਮ, ਰਾਜਾ ਨਰਸਿਮਹਾ ਰਾਓ ਸਾਰਿਆਂ ਨਾਲ ਰਲ ਕੇ ਉਹ ਜ਼ੁਲਮ ਕਰਾਉਂਦਾ ਰਿਹਾ। ਇਹਨਾਂ ਤੋਂ ਅਸੀਂ ਪੰਜਾਬ ਦੇ ਸਿੱਖਾਂ ਦੇ ਗੱਦਾਰ ਮੰਨਦੇ ਹਾਂ। ਬਾਦਲ ਨੇ ਜੋ ਸੀਗਾ ਇਹਨਾਂ ਦੇ ਨਾਲ ਰਲ ਕੇ ਔਰ ਜਿਹੜੇ ਜ਼ਾਲਮ ਪੁਲਸੀਆਂ ਨੂੰ ਪਨਾਹ ਦੇ ਕੇ ਇਜ਼ਹਾਰ ਆਲਮ ਤੇ ਸੈਣੀ ਨਾਲ ਸਮੇਤ ਸੈਣੀ ਨਾਲ ਨੂੰ ਤਾਕਤ ਦੇ ਕੇ ਇਹਨਾਂ ਨੂੰ ਜਿਹੜਾ ਕਾਤਲਾਂ ਨੂੰ ਜਿਹੜਾ ਪਨਾਹ ਦੇ ਕੇ ਇਹਨਾਂ ਦੀ ਮਦਦ ਕਰਕੇ ਬਾਦਲ ਨੇ ਆਰ ਐਸ ਐਸ ਦੀ ਮਦਦ ਕਰਕੇ ਸਿੱਖਾਂ ਦੇ ਦੁਸ਼ਮਣਾਂ ਦੀ ਮਦਦ ਕਰਕੇ ਬਾਦਲ ਨੇ ਵੀ ਆਪਣਾ ਨਾਂ ਜਿਹੜਾ ਸਿੱਖਾਂ ਦੇ ਦੁਸ਼ਮਣਾਂ ਵਿੱਚ ਜਾਂ ਜ਼ਾਲਮਾਂ ਵਿੱਚ ਲਿਖਵਾਇਆ ਹੋਇਆ ਸੀਗਾ। ਪਰ ਜੋ ਕੁਛ ਇਸਨੇ ਕੀਤਾ Captain Amarinder Singh ਨੇ, ਇੱਕ ਕੌਮ ਨੂੰ ਇੰਨੀ ਵੱਡੀ ਸ਼ਾਨ ਮਿਲੀ ਤਾਂ ਉਸ ਦੇ ਖਿਲਾਫ ਜੋ ਕੁਝ ਇਸਨੇ ਕੀਤਾ, ਤਾਂ ਇਸ ਨੂੰ ਉਸ ਹਰਕਤ ਨੇ, ਉਹਦੀ ਇਸ ਕਰਤੂਤ ਨੇ ਉਹਦੀਆਂ ਚਾਰੀਆਂ ਚਾਰੇ ਜਿਹੜੀਆਂ ਗੱਲਾਂ ਵਧੀਆ ਸੀਗੀਆਂ ਉਹ ਸਾਰੀਆਂ ਮਿੱਟੀ 'ਚ ਰੋਲਤੀਆਂ ਨੇ, ਉਹ ਖੂਹ 'ਚ ਪਾ ਦਿੱਤੀਆਂ ਨੇ, ਖੂਹ ਖਾਤੇ ਚਲੀਆਂ ਗਈਆਂ ਨੇ। ਔਰ ਹੁਣ ਇਹਦਾ ਨਾਂ ਜਿਹੜਾ ਉਹ ਕੈਰੋਂ, ਜ਼ੈਲ ਸਿਉਂ, ਦਰਬਾਰਾ ਸਿਉਂ, ਬੇਅੰਤ ਸਿਉਂ, ਬੂਟਾ ਸਿਉਂ ਔਰ ਇਹਨਾਂ ਦੇ ਜਿਹੜਾ ਨਾਲ ਰੱਖਿਆ ਜਾ ਰਿਹਾ ਹੈ। ਮੈਂ ਸਮਝਦਾ ਵੀ ਜੇ ਕੈਪਟਨ ਨੇ ਇਸ ਧੂਣੇ ਨੂੰ ਧੋਣਾ ਹੈ ਤੇ ਉਸ ਨੂੰ ਬੜਾ ਵੱਡਾ ਰੋਲ ਅਦਾ ਕਰਨਾ ਪਏਗਾ। ਅਜੇ ਇੱਕ ਦੋ ਹੋਰ ਗੱਲਾਂ ਵੀ ਇਹਦੀਆਂ ਖਾਸ ਨੇ ਕਿ ਸਿਰਫ ਉਹ ਇਲੈਕਸ਼ਨ ਤੋਂ ਪਹਿਲਾਂ ਜੇ ਸੱਜਣ ਨੂੰ ਜਾਂ ਇੰਦਰਾ ਗਾਂਧੀ ਨੂੰ ਤੇ ਕੀ ਇਹ ਜਿਹੜੇ ਸਭ ਤੋਂ ਸਿੱਖਾਂ ਦੇ ਉੱਤੇ ਜ਼ੁਲਮ ਕਰਨ ਵਾਲਾ ਸੀਗਾ ਕੇ ਪੀ ਗਿੱਲ, ਉਹਨੂੰ ਗੁਲਦਸਤਾ ਭੇਟ ਕਰਕੇ ਆਉਣਾ ਇਲੈਕਸ਼ਨ ਤੋਂ ਬਾਅਦ ਸਭ ਤੋਂ ਪਹਿਲਾਂ ਇਹਨੇ ਕੰਮ ਇਹ ਕੀਤਾ। ਅਸੀਂ ਆਮ ਤੌਰ ਤੇ ਦੋ ਗੱਲਾਂ ਇਹਦੇ ਬਾਰੇ ਸੋਚਦੇ ਹਾਂ, ਇਹਦੇ ਦੋ ਕਾਰਨ ਹੋ ਸਕਦੇ ਨੇ। ਇੱਕ ਤਾਂ ਉਸਨੂੰ ਇਹ ਭਰਮ ਪੈ ਗਿਆ ਵੀ ਉਸਨੇ ਜਿੰਨੀਆਂ ਚੋਣਾਂ ਜਿੱਤੀਆਂ ਨੇ ਜਿਹੜੀਆਂ ਦੋ ਹਜ਼ਾਰ ਸਤਾਰਾਂ ਦੀਆਂ, ਉਹ ਹਿੰਦੂਆਂ ਦੀਆਂ ਵੋਟਾਂ ਦੇ ਨਾਲ ਜਿੱਤੀਆਂ ਨੇ, ਔਰ ਇਹ ਉਸਦਾ ਭਰਮ ਜਿਹੜਾ ਬਿਲਕੁਲ ਗਲਤ ਭਰਮ ਭਰਮ ਹੈ। ਔਰ ਉਸ ਦੀ ਸਾਰੀ ਸਪੋਰਟ ਜਿਹੜੀ ਹੈ ਉਹ ਮਾਲਵੇ ਵਿੱਚੋਂ ਆਈ ਹੈ, ਮਾਲਵੇ ਵਿੱਚ ਹਿੰਦੂ ਵੋਟ ਨਹੀਂ ਹੈ। ਸ਼ਹਿਰਾਂ ਵਿੱਚ ਜਿਹੜੀਆਂ ਵੋਟਾਂ ਪਈਆਂ ਉਹ ਇਸ ਕਰਕੇ ਨਹੀਂ ਆਈਆਂ ਵੀ ਹਿੰਦੂ ਜਿਹੜੇ ਇਹਨੂੰ ਆਪਣਾ ਮੁਹਾਫਿਜ਼ ਸਮਝਣਗੇ ਕਾਂਗਰਸ ਨੂੰ। ਹਿੰਦੂਆਂ ਨੂੰ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਗੁੱਸਾ ਸੀ। ਜਲੰਧਰ ਦੀਆਂ ਸੀਟਾਂ ਮੈਂ ਜਾਣਦਾ, ਕੋਈ ਸੀਟ ਐਸੀ ਨਹੀਂ ਸੀ ਜਿੱਥੇ ਭਾਰਤੀ ਜਨਤਾ ਪਾਰਟੀ ਦਾ ਲੋਕਾਂ ਨਾਲ ਕੰਟੈਕਟ ਹੋਵੇ, ਕੰਮ ਹੋਵੇ। ਅੰਮ੍ਰਿਤਸਰ ਦੇ ਵਿੱਚ ਵੀ ਇਸ ਤਰ੍ਹਾਂ ਦਾ ਹਾਲ ਸੀਗਾ। ਕੁਛ ਜਿਹੜਾ ਸਿੱਧੂ ਦੀ ਵਾਈਫ ਕਰਕੇ ਵੀ ਜਿਹੜਾ ਉਹ ਇੱਕ ਅੱਧੀ ਸੀਟ ਉੱਥੋਂ ਜਿਹੜੀ ਨੁਕਸਾਨ 'ਚ ਰਹੀ। ਇਸੇ ਤਰ੍ਹਾਂ ਹੀ ਜਿਹੜਾ ਅੰਮ੍ਰਿਤਸਰ 'ਚ ਜੋ ਦਰਬਾਰ ਸਾਹਿਬ ਤੇ ਆਲੇ ਦੁਆਲੇ ਸ਼ਹਿਰ ਦੇ ਵਿੱਚ ਜੋ ਕੁਝ ਭਾਰਤੀ ਜਨਤਾ ਪਾਰਟੀ ਨੇ ਰੋਲ ਕੀਤਾ ਉਹਦੇ ਖਿਲਾਫ ਵੀ ਵੋਟਾਂ ਗਈ। ਅੰਮ੍ਰਿਤਸਰ ਸ਼ਹਿਰ ਵਿੱਚ ਹਿੰਦੂ ਵੋਟ ਘੱਟ ਹੈ, ਸਿੱਖਾਂ ਦੀ ਵੋਟ ਉਸ ਸੀਟ ਪਾਰਲੀਮੈਂਟ ਤੇ ਜ਼ਿਆਦਾ ਹੈ। ਸ਼ਾਇਦ ਇਸ ਨੂੰ ਇਹ ਭੁਲੇਖਾ ਹੋਵੇਗਾ ਵੀ ਜੇਕਰ ਇਹ ਜਿੱਤਿਆ ਤਾਂ ਹਿੰਦੂ ਵੋਟਾਂ ਨਾਲ ਉਸ ਤੋਂ ਪਾਰਲੀਮੈਂਟ ਦੀ ਸੀਟ ਜਿੱਤਿਆ। ਲੁਧਿਆਣੇ ਵਿੱਚ ਵੀ ਇਸੇ ਤਰ੍ਹਾਂ ਦਾ ਹਾਲ ਸੀ। ਉੱਥੇ ਜਿਹੜਾ ਸੀ ਬੈਂਸ ਭਰਾ ਜਿੱਤੇ ਨੇ, ਉੱਥੇ ਕਾਂਗਰਸ ਪਾਰਟੀ ਨਹੀਂ ਜਿੱਤੀ। ਤੋ ਹਿੰਦੂ ਵੋਟਾਂ ਸ਼ਹਿਰਾਂ 'ਚ ਨੇ, ਹਿੰਦੂ ਵੋਟਾਂ ਦੀ ਗੱਲ ਹੁੰਦੀ ਤਾਂ ਜੇ ਤਾਂ ਫਿਰ ਇਹਦਾ ਜਿਹੜਾ ਜਾਖੜ ਕਿਉਂ ਹਾਰਦਾ? ਇਹ ਹਿੰਦੂ ਵੋਟਾਂ ਦੀ ਗੱਲ ਹੁੰਦੀ ਤਾਂ ਉਹ ਜਿਹੜੀਆਂ ਸੀਟਾਂ ਜਿਹੜੀਆਂ ਨੇ ਪਠਾਨਕੋਟ ਵਗੈਰਾ ਦੀਆਂ, ਉਹਨਾਂ ਸੀਟਾਂ ਦੇ ਉੱਤੇ ਵੀ ਇਹਨਾਂ ਦਾ ਜਿਹੜਾ ਬਹੁਤ ਵੱਡਾ ਜਲਵਾ ਹੁੰਦਾ, ਉਨੀਆਂ ਹੀ ਵੋਟਾਂ ਪਈਆਂ ਜਿੰਨੀਆਂ ਪਹਿਲਾਂ ਪਈਆਂ ਸੀ।
ਸੋ ਜਿਹੜਾ ਇਹ ਭਰਮ ਵਿੱਚ ਬੈਠਾ ਵੀ ਇਹ ਹਿੰਦੂ ਵੋਟਾਂ ਕਰਕੇ ਜਿੱਤਿਆ, ਉਹ ਆਪਣਾ ਭਰਮ ਕੱਢ ਦੇਵੇ। ਇਹ ਜਿੱਤਿਆ ਸਿੱਖ ਵੋਟਾਂ ਕਰਕੇ, ਜਿਨ੍ਹਾਂ ਨੇ ਇਸ ਨੂੰ ਪੰਜਾਬ ਦਾ ਹਮਦਰਦ, ਸਿੱਖਾਂ ਦਾ ਹਮਦਰਦ ਸਮਝ ਕੇ ਵੋਟਾਂ ਪਾਈਆਂ ਨੇ। ਤੋ ਆਮ ਆਦਮੀ ਪਾਰਟੀ ਨੂੰ ਉਹ ਵੋਟਾਂ ਨਹੀਂ ਗਈਆਂ, ਉਹ ਵੋਟਾਂ ਸਾਰੀਆਂ ਦੇ ਸਾਰੀਆਂ ਜਿਹੜੀ ਆਮ ਆਦਮੀ ਪਾਰਟੀ ਨੂੰ ਜਿਹੜੀ ਹੈ ਨਾਨ ਪੰਥਕ ਵੋਟ ਪਈ ਹੈ, ਪੰਥਕ ਵੋਟ ਜਿਹੜੀ ਹੈ ਬਾਦਲ ਕੋਲ ਟੁੱਟ ਕੇ Captain Amarinder Singh ਨੂੰ ਪਈ ਹੈ। ਪਰ Captain Amarinder Singh ਜੀ ਨੇ ਅਹਿਸਾਨ ਫਰਾਮੋਸ਼ੀ ਕੀਤੀ ਹੈ ਕਿ ਉਸਨੇ ਜਿਹੜੀ ਇਹ ਪੰਥਕ ਵੋਟਾਂ ਲੈ ਕੇ ਤੇ ਜਿਹੜਾ ਪੰਥ ਦੇ ਦੁਸ਼ਮਣਾਂ ਦਾ ਜਿਹੜਾ ਸਾਥ ਦਿੱਤਾ ਹੈ, ਉਹਨਾਂ ਨੂੰ ਪ੍ਰਮੋਟ ਕੀਤਾ ਹੈ, ਉਹਨਾਂ ਦੇ ਹੱਕ। ਮਤਲਬ ਇਸ ਤੋਂ ਘਟੀਆ ਬਿਆਨ ਕੀ ਹੋ ਸਕਦਾ ਹੈ ਵੀ ਤੂੰ ਸੱਜਣ ਨੂੰ ਜੇਕਰ ਨਹੀਂ welcome ਕਰਨਾ ਤੇ ਨਾ ਕਰ, ਪਰ ਉਸ ਦੇ ਖਿਲਾਫ ਬਿਆਨ ਦੇਣਾ, ਏਡੀ ਵੱਡੀ ਮੁਹਿੰਮ ਚਲਾਉਣਾ ਜਿਹੜਾ ਇਹ ਸਾਰੀ ਦੀ ਸਾਰੀ ਜਿਹੜੀ ਸੀ ਸਿੱਖਾਂ ਨਾਲ ਦੁਸ਼ਮਣੀ ਡਿਕਲੇਅਰ ਕਰਨ ਦਾ ਇੱਕ ਕਿਸਮ ਦਾ ਕਾਰਨਾਮਾ ਸੀ। ਮੈਂ ਸਮਝਦਾ ਕੈਪਟਨ ਨੂੰ ਇਹਦਾ ਬੜਾ ਵੱਡਾ ਖਮਿਆਜ਼ਾ ਭੁਗਤਣਾ ਪਵੇਗਾ। ਇੱਕ ਹੋਰ ਵੀ ਗੱਲ ਕਰਨ ਵਾਲੀ ਹੈ ਕਿ ਭਾਰਤੀ ਜਨਤਾ ਪਾਰਟੀ ਤਾਂ ਕਹਿੰਦੀ ਸੀ ਵੀ ਚੁਰਾਸੀ ਖੂਨੀ ਚੁਰਾਸੀ ਜਿਹੜੀ ਹੈ ਉਹ ਸਿੱਖਾਂ ਦਾ ਕਤਲੇਆਮ ਹੈ, ਜੈਨੋਸਾਈਡ ਹੈ, ਪੋਗਰੋਮ ਹੈ, ਇਸ ਤਰ੍ਹਾਂ ਦੀਆਂ ਗੱਲਾਂ ਕਹਿੰਦੇ ਸਨ। ਤੇ ਉਹ ਗੱਲਾਂ ਜਿਹੜੀਆਂ ਸੀ ਸੋਨੀਆ ਗਾਂਧੀ ਨੂੰ ਚੁਭਦੀਆਂ ਸਨ, ਕਿਉਂਕਿ ਓਨਟੇਰੀਓ ਅਸੈਂਬਲੀ ਵਿੱਚ ਇੱਕ ਦਿਨ ਇੱਕ ਹਫ਼ਤਾ ਪਹਿਲਾਂ ਹੀ ਜਿਹੜਾ ਇਹ ਮਤਾ ਪਾਸ ਕੀਤਾ ਗਿਆ ਵੀ ਇਹ ਜੈਨੋਸਾਈਡ ਸੀਗਾ, ਇਸ ਗੱਲ ਦਾ ਸੋਨੀਆ ਗਾਂਧੀ ਨੂੰ ਗੁੱਸਾ ਸੀ। ਸੋਨੀਆ ਗਾਂਧੀ ਜਿਹੜੀ ਸੀ ਉਹ ਉਸ ਕਤਲੇਆਮ ਨੂੰ ਉਸੇ ਤਰ੍ਹਾਂ ਮੰਨਦੀ ਹੈ ਜਿੱਦਾਂ ਰਾਜੀਵ ਮੰਨਦਾ ਸੀਗਾ ਕਿ ਇੱਕ ਵੱਡਾ ਦਰਖਤ ਜਦੋਂ ਟੁੱਟਦਾ ਡਿੱਗਦਾ ਹੈ ਤੇ ਧਰਤੀ ਹਿਲਦੀ ਹੈ, ਤੇ ਸੋਨੀਆ ਗਾਂਧੀ ਉਹਨਾਂ ਕਾਤਲਾਂ ਦੀ ਹਮਾਇਤ ਕਰਦੀ ਹੈ। ਜਗਦੀਸ਼ ਟਾਈਟਲਰ ਤੇ ਸੱਜਣ ਕੁਮਾਰ ਤੇ ਇਹਨਾਂ ਕਮਲਨਾਥ ਤੇ ਸਾਰਿਆਂ ਨੂੰ ਅਜੇ ਤੱਕ ਉਹ ਆਪਣੇ ਕੋਲ ਬੈਠੀ ਸੰਭਾਲੀ ਬੈਠੀ ਹੈ। ਇਹਦਾ ਮਤਲਬ ਉਹ ਇਸ ਸਾਰੇ ਜ਼ੁਲਮ ਵਿੱਚ ਸ਼ਾਮਿਲ ਸੀ ਔਰ ਉਹਨੇ Captain Amarinder Singh ਨੂੰ ਕਿਹਾ ਕਿ ਓਨਟਾਰੀਓ ਦਾ ਬਦਲਾ ਲੈਣ ਵਾਸਤੇ ਕੈਨੇਡਾ ਦੇ ਸਿੱਖਾਂ ਦੇ ਖਿਲਾਫ ਜਿਹੜੇ ਉੱਥੇ ਸਿੱਖ ਪੰਜ ਮਿਨਿਸਟਰ ਨੇ, ਪੰਜਾਬੀ ਮਿਨਿਸਟਰ ਨੇ, ਜਿਹੜੇ ਭਾਰਤੀ ਨੇ, ਉਹਨਾਂ ਸਾਰਿਆਂ ਦੇ ਖਿਲਾਫ ਜਿਹੜਾ ਜਿਹੜਾ ਉਹ ਇਹ ਜਿਹਾਦ ਖੜਾ ਕਰਨ ਵਾਸਤੇ ਸੋਨੀਆ ਗਾਂਧੀ ਨੇ ਜ਼ਰੂਰ ਕਿਹਾ ਹੋਵੇਗਾ। ਤੋ ਮੈਂ ਸਮਝਣਾ ਵੀ Captain Amarinder Singh ਨੇ ਜੋ ਕੀਤਾ ਇਸ ਨੂੰ ਇਸ ਦਾ ਖਮਿਆਜ਼ਾ ਭੁਗਤਣਾ ਪਏਗਾ। ਹਾਂ, ਜੇਕਰ ਇਹ ਚਾਹਵੇ ਤਾਂ ਅਜੇ ਵੀ ਜਿਹੜਾ ਪਸ਼ਚਾਤਾਪ ਕਰ ਸਕਦਾ, ਬੜਾ ਵੱਡਾ ਪਸ਼ਚਾਤਾਪ ਕਰਨਾ ਪਏਗਾ ਤਾਂ ਜੋ ਲੋਕਾਂ ਦੇ ਮਨਾਂ ਵਿੱਚ ਅਹਿਸਾਸ ਜਾਵੇ ਕਿ Captain Amarinder Singh ਨੂੰ ਸਰਦਾਰ ਹਰਜੀਤ ਸਿੰਘ ਸੱਜਣ ਦੇ ਬਾਰੇ ਇਹ ਘਟੀਆ ਮੁਹਿੰਮ ਚਲਾਉਣ ਦਾ ਦੁੱਖ ਹੈ, ਦਿਲੋਂ ਦੁੱਖ ਹੈ ਔਰ ਇਸ ਦਾ ਪਛਤਾਵਾ ਕਰਦਾ ਹੈ ਔਰ ਇਸ ਜਿਹੜਾ ਇਸ ਨੂੰ ਜਿਹੜਾ ਰੈਕਟੀਫਾਈ ਕਰਨ ਵਾਸਤੇ ਉਹ ਕੋਈ ਬੜਾ ਵੱਡਾ ਕਾਰਨਾਮਾ ਕਰਕੇ ਤੇ ਪੰਜਾਬ ਦੇ ਸਿੱਖਾਂ ਸਿੱਖਾਂ ਦਾ ਤੇ ਪੰਜਾਬ ਦਾ ਤੇ ਜਿਹੜਾ ਉਹ ਨਾਂ ਰੋਸ਼ਨ ਕਰੇ, ਉਹਨਾਂ ਨੂੰ ਕੋਈ ਜਿਹੜਾ ਉਹਨਾਂ ਵਾਸਤੇ ਕੁਰਬਾਨੀ ਕਰੇ ਤਾਂ ਤੇ ਠੀਕ ਹੈ, ਨਹੀਂ ਤਾਂ Captain Amarinder Singh ਜੀ ਸਿਰਫ ਡੇਢ ਦੋ ਸਾਲ ਬਚਦੇ ਹਨ। ਦੋ ਹਜ਼ਾਰ ਉੱਨੀ ਵਿੱਚ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਹਨ, ਤੁਸੀਂ ਦੇਖ ਲੈਣਾ ਸਾਰੇ ਪੰਜਾਬ ਵਿੱਚ ਤੁਹਾਡੀ ਪਾਰਟੀ ਦਾ ਹੂੰਝਾ ਫਿਰ ਜਾਏਗਾ। ਅੱਗੇ ਚਾਲੀ ਬਤਾਲੀ ਸੀਟਾਂ ਸੈਂਟਰ 'ਚ ਸੀ, ਜਿਹਦੇ ਚੋਂ ਚਾਰ ਪੰਜਾਬ 'ਚ ਸਨ, ਹੁਣ ਉਹ ਘੱਟੋ ਘੱਟ ਚਾਰ ਤਾਂ ਇੱਥੋਂ ਖਤਮ ਹੋ ਜਾਣਗੀਆਂ ਤੇ ਕਾਂਗਰਸ ਪਾਰਟੀ ਨੂੰ ਬਾਕੀ ਸੂਬਿਆਂ ਵਿੱਚ ਵੀ ਸਿੱਖ ਵੋਟਾਂ ਦਾ ਜਿਹੜਾ ਉਹ ਨੁਕਸਾਨ ਉਠਾਉਣਾ ਪਏਗਾ। ਦਿੱਲੀ ਵਿੱਚ ਕੋਈ ਸਿੱਖ ਕੋਈ ਕੋਈ ਕਾਂਗਰਸੀ ਨਹੀਂ ਜਿੱਤੇਗਾ, ਹਰਿਆਣਾ 'ਚ ਕੋਈ ਸਿੱਖ ਕਾਂਗਰਸੀਆਂ ਦੀ ਵੋਟਾਂ, ਕੋਈ ਕਾਂਗਰਸੀ ਸਿੱਖਾਂ ਦੀ ਵੋਟ ਨਹੀਂ ਲੈ ਸਕੇਗਾ, ਪੰਜਾਬ 'ਚ ਕਾਂਗਰਸ ਹਾਰੇਗੀ, ਯੂਪੀ 'ਚ ਕਾਂਗਰਸ ਹਾਰੇਗੀ, ਮਹਾਰਾਸ਼ਟਰ 'ਚ ਸਿੱਖ ਬੈਠੇ ਨੇ ਉੱਥੇ ਹਾਰਨਗੇ। ਸੋ ਸਿੱਖ ਵੋਟ ਸਮੁੱਚੇ ਤੌਰ ਤੇ ਕਾਂਗਰਸ ਦੇ ਖਿਲਾਫ ਜਾਏਗੀ। Captain Amarinder Singh ਇਸ ਦੇ ਜ਼ਿੰਮੇਦਾਰ ਸੋਨੀਆ ਗਾਂਧੀ ਤੇ ਤੁਸੀਂ ਹੋਵੋਗੇ। ਤੇ ਜੋ ਤੁਸੀਂ ਪੰਜਾਬ ਨਾਲ ਗੱਦਾਰੀ ਕੀਤੀ ਹੈ ਹਰਜੀਤ ਸਿੰਘ ਸੱਜਣ ਦੇ ਖਿਲਾਫ ਇਹ ਮੁਹਿੰਮ ਚਲਾ ਕੇ, ਇਸ ਦਾ ਪਛਤਾਵਾ ਨਹੀਂ ਕਰੋਗੇ ਤੇ ਯਾਦ ਰੱਖੋ ਕਿ ਹਿਸਟਰੀ ਤੁਹਾਨੂੰ ਮਾਫ ਨਹੀਂ ਕਰੇਗੀ, ਤਾਰੀਖ ਤੁਹਾਨੂੰ ਗੱਦਾਰ ਕਹੇਗੀ ਅਹਿਸਾਨ ਫਰਾਮੋਸ਼ ਕਹੇਗੀ ਜਿਨ੍ਹਾਂ ਵੋਟਰਾਂ ਵੋਟਰ ਪੰਜਾਬ ਦਾ ਤੁਹਾਨੂੰ ਅਹਿਸਾਨ ਫਰਾਮੋਸ਼ ਕਹੇਗਾ ਜਿਨ੍ਹਾਂ ਨੇ ਤੁਹਾਨੂੰ ਜਿਤਾਇਆ ਹੈ। ਔਰ ਜਿਹੜਾ ਤੁਸੀਂ ਇਹ ਆਪਣਾ ਜ਼ਿੰਦਗੀ ਦਾ ਆਪਣਾ ਕੈਰੀਅਰ ਜਿਹੜਾ ਹੈ, ਇਸ ਨੂੰ ਆਪਣੇ ਆਪ ਆਪਣੇ ਨਾਂ ਨੂੰ ਜਿਹੜਾ ਤੁਸੀਂ ਉਹਨਾਂ 'ਚ ਸ਼ਾਮਿਲ ਕਰ ਲਓਗੇ ਜਿਹੜੇ ਪੰਜਾਬ ਨਾਲ ਗੱਦਾਰੀ ਕਰਦੇ ਰਹੇ ਨੇ, ਪੰਜਾਬ ਦੇ ਅਹਿਸਾਨ ਜਿਹੜੇ ਅਹਿਸਾਨ ਫਰਾਮੋਸ਼ ਨੇ। ਸੋ ਅਜੇ ਮੌਕਾ ਹੈ, ਸੰਭਲੋ। ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਮਾਫੀ ਮੰਗਣੀ ਜਿਹੜੀ ਇਹ ਬਹਾਦਰਾਂ ਦਾ ਕੰਮ ਹੁੰਦੀ ਹੈ ਔਰ ਜਿਹੜੇ ਸਿਆਣੇ ਬੰਦਿਆਂ ਦਾ ਕੰਮ ਹੁੰਦਾ ਹੈ ਜਿਨ੍ਹਾਂ ਨੇ ਆਪਣਾ ਕੈਰੀਅਰ ਬਣਾਵੇ। ਨਹੀਂ ਤਾਂ ਤੁਹਾਡਾ ਕੈਰੀਅਰ ਜਿਹੜਾ ਹੈ ਇਹ ਠੀਕ ਹੈ, ਤੁਹਾਡੀ ਅਰੂਸਾ ਦੇ ਨਾਲ ਕੈਰੀਅਰ ਹੋ ਜਾਏਗਾ ਜਾਂ ਹੋਰ ਜਿਹੜੇ ਨੇ ਜ਼ਾਲਮ ਲੋਕਾਂ ਉਹਨਾਂ ਦੇ ਨਾਲ ਕੈਰੀਅਰ ਹੋ ਜਾਏਗਾ। ਪੰਜ ਸਾਲ ਸ਼ਾਇਦ ਤੁਸੀਂ ਕੱਢ ਜਾਓਗੇ, ਪਰ ਤਾਰੀਖ ਤੁਹਾਨੂੰ ਗੱਦਾਰ, ਗੱਦਾਰੇ ਆਜ਼ਮ ਜਾਂ ਇਸ ਤਰ੍ਹਾਂ ਦੇ ਖਿਤਾਬਾਂ ਨਾਲ ਹੀ ਨਿਵਾਜ਼ੇਗੀ। ਸੋ ਅਜੇ ਵੀ ਸੰਭਲ ਜਾਓ। ਸ਼ੁਕਰੀਆ।